ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਹੁਣ ਵੱਡੀ ਟਰਾਲੀ ਨੂੰ ਆਹੀ ਝੋਟਾ ਚੱਲਦਾ ਵਾ ਤੇ ਬਹੁਤ ਸੋਹਣਾ ਚੱਲਦਾ ਟਰੈਕਟਰ, ਬਹੁਤ ਜ਼ਿਆਦਾ ਸੋਹਣਾ, ਜਿੰਨਾ ਕਹਿ ਦਈਏ ਉਨਾ ਸੋਹਣਾ। ਵੀ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ ਇਹਨੂੰ। ਦੇਖਿਓ ਝੋਟਾ ਚੱਲਦਾ। ਲਓ ਜੀ, ਆਪਣੇ ਅੱਜ ਹਲ ਆਏ ਆ। ਇੱਕ ਆਪਾਂ ਹਲ ਬਣਵਾਏ ਆ ਮਿਸਤਰੀ ਤੋਂ ਤੇ ਇੱਕ ਬਣਵਾਇਆ ਕਰਾਹ। ਤੇ ਇਹ ਆਪਣਾ ਫੇਵਰਟ ਬਾਈ ਆ ਮਿਸਤਰੀ, ਜਿੱਦਾਂ ਕਹਿ ਦਈਦਾ ਉਦਾਂ ਕਰ ਦਿੰਦਾ। ਤੇ ਕਰਾਹ ਤਾਂ ਆਪਾਂ ਲੈਣਾ ਨਹੀਂ ਸੀ, ਹਲ ਬਣਵਾਏ ਸੀਗੇ। ਕਰਾਹ ਤਾਂ ਐਂ ਹੋ ਗਿਆ, ਕਰਾਹ ਲੈਣਾ ਸੀ ਕਿਸੇ ਨੇ, ਹਨਾ, ਤੇ ਉਹ ਵੀਰ ਨੇ ਕੈਂਸਲ ਕਰਤਾ, ਕਹਿੰਦਾ ਵੀ ਇੱਕੋ ਹੀ ਚਾਹੀਦਾ, ਪਹਿਲਾਂ ਦੋ ਬਣਵਾਏ ਸੀ, ਹਨਾ। ਤੇ ਮੈਂ ਕਿਹਾ ਚੱਲ ਮਿਸਤਰੀ ਕੋਈ ਨਹੀਂ, ਤੂੰ ਆਪਾਂ ਨੂੰ ਭੇਜ ਦੇ, ਵੀ ਆਪਾਂ ਨੂੰ ਲੋੜ ਪੈਂਦੀ ਰਹਿੰਦੀ ਆ, ਅੱਡ ਅੱਡ ਮੋਟਰਾਂ ਤੇ ਰੱਖਣੇ ਪੈ ਜਾਂਦੇ ਆ। ਤੇ ਨਾਲੇ ਪਿੱਛੇ ਲਵਾ ਲਿਆ ਵੀ ਜੇ ਪੁੱਠਾ ਧੱਕਣਾ ਹੁੰਦਾ ਕਰਾਹ। ਤੇ ਇਹ ਆਹ ਆਪਣੀ ਟਾਹਲੀ ਹੋਈ ਆ, ਚੈਨ ਕੁੱਪੀ ਦੀ ਜਗ੍ਹਾ ਵਾਲਾ ਸਿਸਟਮ ਇੱਥੇ ਹੀ ਲਾਉਂਦੇ ਹੁੰਦੇ ਆ, ਇਹੀ ਜਗ੍ਹਾ ਵਾ। ਤੇ ਬਹੁਤ ਵਧੀਆ ਹਲ ਬਣਾਉਂਦਾ। ਹੁਣ ਇਹ ਆਪਾਂ 19 ਬਣਵਾਏ ਆ, ਇਹ 6 ਕੁਇੰਟਲ ਦੇ ਨੇੜੇ ਆ ਹਲਾਂ ਦਾ ਭਾਰ। ਤੇ ਆਹ ਹਵਾ ਵਾਲੇ ਟਾਇਰ ਲਵਾਏ ਆ, ਦੋਨੇ ਟਾਇਰ ਲਾਉਂਦਾ ਮਿਸਤਰੀ। ਆ ਮੈਂ ਕਹਿ ਕੇ ਇਹ ਲਵਾ ਲਏ ਵੀ ਹਵਾ ਵਾਲੇ ਲਾ ਦਈਏ, ਇੱਕ ਦੂਜੇ ਲਾਉਂਦਾ ਬਿਨਾਂ ਹਵਾ ਤੋਂ, ਇੱਕ ਇਹ ਲਾਉਂਦਾ। ਆਹ ਮਿਸਤਰੀ ਦਾ ਨੰਬਰ ਆ, ਜਿਵੇਂ ਮਰਜ਼ੀ ਫੋਨ ਕਰ ਲਿਓ। ਤੇ ਆਪਣੇ ਕੋਲੇ ਸਾਰੇ ਜਿੰਨੇ ਹਲ ਹੁਲ ਆ, ਸਾਰੇ ਇਹੀ ਮਿਸਤਰੀ ਦੇ ਆ, ਹੋਰ ਕਿਸੇ ਦੇ ਨਹੀਂ ਹੈਗੇ। ਕਰਾਹਾਂ ਨੂੰ ਤੇ ਹਲਾਂ ਨੂੰ ਰੰਗ ਵੀ ਆਪਾਂ ਨਾ ਬਦਲੀ ਕਰਵਾਤਾ ਕਿ ਇਹੀ ਰੰਗ ਸੋਹਣਾ ਲੱਗਦਾ। ਹੁਣ ਆਪਾਂ ਸਾਰੇ ਜਿੰਨੇ ਸੰਦ ਸਮਾਨ ਆ, ਸਾਰਿਆਂ ਨੂੰ ਆਹੀ ਰੰਗ ਕਰਵਾਉਣਾ। ਬਸ ਬੰਦਾ ਲਾ ਦੇਣਾ ਹੁਣ ਲਿਆ ਕੇ ਕਿ ਜਿੰਨੇ ਵੀ ਆਪਣੇ ਹਲ ਹੁਲ ਆ, ਸਾਰੇ ਮਸ਼ੀਨਰੀ ਨੂੰ, ਸਾਰਿਆਂ ਨੂੰ, ਸਾਰੇ ਸੰਦ ਸਮਾਨਾਂ ਨੂੰ ਰੰਗ ਕਰਵਾ ਦੇਣਾ। ਫੇਰ ਜਦੋਂ ਮੱਕੀ ਵੱਢ ਕੇ ਟਰਾਲੀਆਂ ਦੀ ਵਾਰੀ ਲਿਆਵਾਂਗੇ ਫਿਰ। ਹੁਣ ਪਹਿਲਾਂ ਆਹ ਸੰਦ ਸਮਾਨਾਂ ਦੀ ਵਾਰੀ ਲਿਆਉਂਦੇ ਆ, ਸਾਰੇ ਸੰਦ ਸਮਾਨਾਂ ਨੂੰ ਇਹੀ ਰੰਗ ਕਰਨਾ, ਕਿਸੇ ਨੂੰ ਨਹੀਂ ਛੱਡਣਾ ਹੈਗਾ, ਸਾਰਿਆਂ ਨੂੰ ਇਹੀ ਰੰਗ ਕਰਵਾ ਦੇਣਾ। ਲਓ ਜੀ, ਲੈ ਗਿਆ ਆਪਣਾ ਕਰਾਹ। ਇਹ ਕਰਾਹ ਦੋਨੇ ਪਾਸੇ ਵਾਲਾ, ਪਿੱਛੇ ਵਾਲਾ ਵੀ ਹੈ ਤੇ ਦੂਜੇ ਵਾਲਾ ਵੀ। ਜਗ੍ਹਾ ਬਹੁਤ ਲੈ ਜਾਇਆ ਕਰਨਗੇ ਹੁਣ।
ਥੱਲੇ ਥੱਲੇ ਜਾ ਕੇ।
ਭਾਰਾ ਟਾਇਰ ਕਰਕੇ ਹੋ ਗਿਆ ਅੱਧਾ।
ਇੱਕ ਨਟ ਵੇਖ।
ਵੀ ਵੀਰੇ, ਸਾਰੇ ਟਰੈਕਟਰ ਸਾਫ਼ ਸੂਫ ਕਰਕੇ ਖੜ੍ਹਾਤੇ। ਫੋਰਡ ਦੇਖੋ ਕਿੱਡਾ ਕੁ ਲੱਗਦਾ ਇਹਨਾਂ 'ਚ ਖੜ੍ਹਾ, ਹਨਾ, ਵੀ ਜਿਵੇਂ ਨਿੱਕਾ ਜਿਹਾ ਨਹੀਂ, ਖਿਡੌਣਾ ਜਿਹਾ ਨਹੀਂ ਹੁੰਦਾ, ਓਡਾ ਕੁ ਲੱਗਦਾ ਵਿਚਾਰਾ। ਹਾਂ। ਫੋਰਡ ਇੱਧਰ ਲੈ ਆਂਦਾ ਕਿਉਂਕਿ ਬਾਪੂ ਦੀ ਗੱਡੀ ਵੀ ਉੱਧਰ ਲਿਆ ਕੇ ਘਰ ਖੜ੍ਹਾਤੀ ਆ ਸ਼ੈੱਡ 'ਚ। ਬਾਪੂ ਦੀ ਗੱਡੀ ਹੋ ਗਈ, ਪਿੱਤਰ ਦੀ ਥਾਰ ਹੋ ਗਈ, ਵੀ ਉਹ ਹੁਣ ਚਲਾਉਣੀਆਂ ਤਾਂ ਹੈ ਨਹੀਂ, ਉਹ ਤਾਂ ਕਰਕੇ ਇੱਧਰ ਖੜ੍ਹਾਤੀਆਂ। ਬਾਕੀ ਸਾਰੇ ਟਰੈਕਟਰ ਧੋ ਕੇ ਅੰਦਰ ਕਰਤੇ। ਤੇ ਆਹ ਆਪਣੇ ਵਾਲੀ ਰਾਣੀ ਸੁੰਦਰਾ ਉਰੇ ਖੜ੍ਹੀ ਆ, ਇਹ ਵੀ ਉਰੇ ਖੜ੍ਹੀ ਰਹੂ। ਕੱਲਾ ਇੱਧਰ ਤਾਂ ਹੁਣ Deutz fahr ਹੀ ਲਾਉਣਾ। ਤੇ ਅੱਜ ਆਏ ਹੋਏ ਆ ਛਤਰੀ ਲਾਉਣ Deutz fahr ਵਾਲੇ, ਕਿਉਂਕਿ ਆਪਾਂ ਦੋ ਵੇਟ ਵਧਵਾਤੇ ਸੀਗੇ। ਹੁਣ ਮੂਹਰੇ ਹੋ ਗਏ ਅੱਠ, ਅੱਠ ਪਲੇਟਾਂ ਹੋ ਗਈਆਂ ਮੂਹਰੇ ਵੀ ਇਹਦੇ। ਆਹ ਦੇਖ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਹੁਣ ਅੱਠ ਪਲੇਟਾਂ ਹੋ ਗਈਆਂ। ਹੁਣ ਪੂਰਾ ਓਕੇ ਦੀ ਰਿਪੋਰਟ ਹੋ ਗਿਆ। ਮੂਹਰੇ ਵੀ ਅੱਠ ਹੋ ਗਈਆਂ ਤੇ ਮਗਰ ਵੀ ਦੋ ਦੋ ਵੱਧ ਜਾਣੀਆਂ ਹੁਣ। ਤੇ ਬਹੁਤ ਭਾਰੀ ਆ ਬਾਈ, ਯੂ ਆ, ਐਵੇਂ ਖੋਲ੍ਹ ਕੇ ਲੱਗਣੀ ਸੀ ਸਾਰੀ। ਦੇਖੋ, ਇੰਨਾ ਕੰਮ ਹੈਗਾ। ਆਹ ਸਪੇਸਰ ਖੁੱਲ੍ਹ ਜਾਣੇ, ਇਹਦੀ ਜਗ੍ਹਾ ਨਵੇਂ ਸਪੇਸਰ ਲੱਗਣੇ ਆ। ਹੋਰ ਵੀ ਕਾਫੀ ਕੁਝ ਖੁੱਲ੍ਹਣਾ ਇਹਦਾ ਸਮਾਨ।
ਇਹ ਉੱਤੇ ਜਾਊਗਾ ਨਾ।
ਲਓ ਵੀ ਵੀਰੇ, ਲੱਗ ਗਈ ਕਨੋਪੀ ਵੀ ਉੱਤੇ। ਕਨੋਪੀ ਦੇ ਦਾ ਕਲਰ ਬਹੁਤ ਸੋਹਣਾ, ਪਿਆਰਾ ਕਲਰ ਲੱਗਦਾ। ਹਾਂਜੀ ਵੀਰੇ, ਇੱਕ ਨਾ ਬਹੁਤ ਵੀਰ ਆ ਕੇ ਨਾ ਮੇਰੇ ਕੋਲੇ ਉਹ ਕਹਿੰਦੇ ਹੁੰਦੇ ਆ ਵੀ ਵੀਰੇ ਯਾਰ, ਅਸੀਂ ਨਾ ਇਹਨਾਂ ਤੋਂ ਸੀਡ ਲਿਆ ਸੀਗਾ, ਆਹ ਵੀਰਿਆਂ ਤੋਂ, ਹਨਾ, ਵੀ ਯਾਰ ਸਾਨੂੰ ਸਾਡੀ ਸੀਡ ਦੇ ਵਿੱਚ ਠੱਗੀ ਲੱਗ ਗਈ, ਸਾਡਾ ਸੀਡ ਮਾੜਾ ਨਿਕਲ ਗਿਆ, ਹਨਾ, ਸਾਡੇ ਨਾਲ ਐਂ ਹੋਇਆ। ਤੇ ਪਰ ਜਿਹੜੀ ਗੱਲ ਮੈਂ ਨਾ ਫਿਰ ਉਹਨਾਂ ਤੋਂ, ਮੈਨੂੰ ਬਹੁਤ ਫੋਨ ਵੀ ਆਉਂਦਾ, ਵੀਰ ਮੈਨੂੰ ਕੋਲ ਆ ਕੇ ਵੀ ਕਹਿੰਦੇ ਹੁੰਦੇ ਆ, ਹਨਾ, ਕਿ ਵੀਰੇ ਯਾਰ ਵੀ ਸਾਡੇ ਨਾਲ ਐਂ ਹੋ ਗਿਆ ਵੀ ਸਾਡਾ ਨਾ, ਸਾਨੂੰ ਸੀਡ ਮਾੜਾ ਦੇਤਾ, ਵੀ ਸਾਡੇ ਨਾ ਉਹਦੇ ਵਿੱਚ ਸਾਈਜ਼ ਨਹੀਂ ਬਣਿਆ। ਕੋਈ ਕਹੂਗਾ ਵੀਰੇ ਸਾਡੇ ਨਾਲ ਆ। ਵੀਰੇ ਦੇਖੋ, ਜੋ ਗੱਲ ਹੈਗੀ ਆ ਸੀਡ ਦੀ, ਹਨਾ ਵੀਰੇ, ਆਲੂਆਂ ਦਾ ਸਾਈਜ਼ ਬਣਨਾ ਆਪਣੀ ਪਲਾਂਟਿੰਗ ਦੀ ਡੇਟ ਉੱਤੇ ਆਉਂਦਾ। ਹੁਣ ਕਈ ਵੀਰਾਂ ਦੇ ਨਾਲ ਮੇਰੀ ਗੱਲ ਹੋਈ ਹੈ ਨਾ, ਵੀਰਾਂ ਨੇ ਮੈਨੂੰ ਕਿਹਾ ਵੀਰੇ ਵੀ ਯਾਰ ਸਾਡੇ ਆ ਡਾਇਮੰਡ ਦਾ ਸਾਈਜ਼ ਨਹੀਂ ਬਣਿਆ। ਕੋਈ ਵੀਰ ਕਹਿੰਦਾ ਵੀਰੇ ਸਾਡੇ LR ਦਾ ਸਾਈਜ਼ ਨਹੀਂ ਬਣਿਆ। ਹੁਣ ਵੀਰੇ ਤੁਸੀਂ ਆਪਣੇ ਆਪ ਦੱਸਦਾ ਮੈਂ ਤੁਹਾਨੂੰ, ਹੁਣ ਜੇ ਤੁਸੀਂ ਕੰਮ ਹੀ ਉਹ ਕਰਿਆ ਵੀ ਜੇ ਤੁਸੀਂ ਹੁਣ ਵਿੱਚ ਵੀਰਾਂ ਨੇ, ਬਹੁਤ ਵਾਰਿਆਂ ਨੇ ਮੈਨੂੰ ਇਹ ਗੱਲ ਕਹੀ ਕਿ ਵੀਰੇ ਯਾਰ ਅਸੀਂ ਨਾ ਪਲਾਂਟਿੰਗ ਡੇਟ ਸੀਗੀ ਸਾਡੀ 25 ਨਵੰਬਰ, 25 ਨਵੰਬਰ ਨੂੰ ਵੀ ਕਈ ਵੀਰਾਂ ਨੇ ਡਾਇਮੰਡ ਆਲੂ ਬੀਜਿਆ, ਡਾਇਮੰਡ ਵੀ ਬੀਜਿਆ ਕਈ ਵੀਰਾਂ ਨੇ। ਤੇ ਇੱਕ ਦੋ ਤਿੰਨ ਵੀਰਾਂ ਨੇ ਮੈਨੂੰ ਦੱਸਿਆ ਵੀ ਅਸੀਂ ਵੀਰੇ 23 ਨਵੰਬਰ ਨੂੰ ਬੀਜਿਆ LR ਆਲੂ। ਤੁਸੀਂ ਦੱਸੋ ਫਿਰ ਹੁਣ ਵੀਰੇ, ਇਹ ਤਾਂ ਚਲੋ ਗਰਮੀ ਸੀਗੀ, ਉਹਦੇ ਕਰਕੇ ਤੁਹਾਡਾ ਜਿੰਨਾ ਕੁ ਵੀ ਸਾਈਜ਼ ਬਣ ਗਿਆ, ਬਣ ਗਿਆ, ਨਹੀਂ ਤਾਂ ਵੀਰੇ ਤੁਹਾਡਾ ਸਾਈਜ਼ ਇੰਨਾ ਵੀ ਨਹੀਂ ਸੀ ਬਣਨਾ।
ਠੀਕ ਨੀ ਵੀਰੇ? ਆਲੂ ਦੀ ਖੇਤੀ ਆ ਨਾ ਜਿਹੜੀ, ਉਹ ਸਾਰੀ ਟਾਈਮ ਟੇਬਲ ਦੇ ਉੱਤੇ ਡਿਪੈਂਡ ਕਰਦੀ ਆ। ਜੇ ਆਪਾਂ ਕਹਿੰਦੇ ਆ ਨਾ ਕਿ ਪੂਸਾ ਝੋਨਾ ਲਾ ਕੇ ਜਾਂ ਪੀਲੀ ਪੂਸਾ ਲਾ ਕੇ ਆਪਾਂ ਆਲੂਆਂ ਦਾ ਕੰਮ ਕਰ ਲਾਂਗੇ, ਤਾਂ ਨਹੀਂ ਹੋਣਾ। ਤੁਹਾਨੂੰ ਆਲੂਆਂ ਲਾਉਣ ਦੇ ਲਈ ਤੁਹਾਨੂੰ ਝੋਨੇ ਦੇ ਵਿੱਚ ਵੀ ਤਬਦੀਲੀ ਕਰਨੀ ਪੈਣੀ ਆ। ਤੁਹਾਨੂੰ ਝੋਨਾ ਵੀ ਉਸ ਮੁਤਾਬਕ ਲਾਉਣਾ ਪੈਣਾ ਵੀ ਜੇ ਤੁਸੀਂ ਆਲੂ ਜਦੋਂ ਲਾਉਣਾ, ਠੀਕ ਨੀ? ਉਹ ਚੀਜ਼ਾਂ ਤੇ ਧਿਆਨ ਦਵੋ ਵੀਰੇ, ਆਲੂ ਦੀ ਡੇਟ ਨੂੰ ਧਿਆਨ ਦਵੋ। ਨਵੰਬਰ ਮਹੀਨੇ ਵਿੱਚ ਨਾ ਤਾਂ ਡਾਇਮੰਡ ਚੱਲਦਾ, ਨਾ ਚੱਲਦਾ ਵੀਰੇ LR, ਠੀਕ ਨੀ? ਜਿਹੜੀ ਵੈਰਾਈਟੀ ਜਦੋਂ ਲੱਗਣੀ ਆ, ਜਿੰਨਾ ਚਿਰ ਆਪਾਂ ਉਹ ਨਹੀਂ ਸਿੱਖਦੇ ਨਾ ਵੀਰੇ, ਚਾਹੇ ਤੁਹਾਡੇ ਨੇੜੇ ਤੇੜੇ ਕੋਈ ਵੀ ਵੀਰ ਆ, ਤੁਸੀਂ ਪੁੱਛ ਕੇ ਲਾ ਲਿਆ ਕਰੋ ਆਲੂ, ਜਿਹੜਾ ਆਲੂ ਲਾਉਂਦਾ ਵੀਰ ਤੇ, ਪਰ ਤੁਸੀਂ ਬੇਰੁੱਤਾ ਆਲੂ ਨਾ ਲਾਇਆ ਕਰੋ। ਉਹਦੇ ਨਾਲ ਤਾਂ ਖੱਤੇ ਕਣਕ ਬੀਜਣੀ 100 ਦਰਜੇ ਚੰਗੀ ਆ, ਤੇ ਕਿਉਂਕਿ ਤੁਸੀਂ ਖਰਚਾ ਵੀ ਕਰਨਾ ਵੀਰੇ, ਸਾਰਾ ਕੁਝ ਕਰਨਾ, ਤੇ ਜੇ ਆਲੂ ਆਪਣਾ ਝਾੜ ਨਾ ਨਿਕਲੇ ਫਿਰ ਦੁੱਖ ਲੱਗਦਾ, ਠੀਕ ਨੀ? ਤੇ ਰੇਟ ਰੂਟ ਤਾਂ ਬਾਅਦ ਦੀਆਂ ਗੱਲਾਂ ਨੇ ਵੀਰੇ, ਪਹਿਲਾਂ ਤਾਂ ਆਪਾਂ ਝਾੜ ਆ। ਚਲੋ ਮੌਸਮ ਦੀ ਮਾਰ ਪੈ ਜਾਂਦੀ ਆ, ਉਹਦੇ ਨਾਲ ਝਾੜ ਘਟ ਗਿਆ ਜਾਂ ਉਹ ਚੀਜ਼ ਹੋ ਗਈ, ਉਹ ਵੱਖਰੀ ਗੱਲ ਆ। ਪਰ ਜੇ ਆਪਾਂ ਆਪਣੀ ਪਲਾਂਟਿੰਗ ਦੀ ਡੇਟ ਦੀ ਆਪਾਂ ਨਹੀਂ ਸਹੀ ਕਰਦੇ ਨਾ, ਦੇਖੋ ਜਿਹੜੇ ਵੀਰ, ਜੇ ਆਪਾਂ ਪੂਰਾ ਫੁੱਲ ਵਧੀਆ ਝਾੜ ਲੈਣਾ, ਆਲੂ ਪਕਾ ਕੇ ਪੱਟਣਾ, ਤਾਂ ਡਾਇਮੰਡ ਤੇ LR ਦੀ ਡੇਟ ਵੀਰੇ 10 ਅਕਤੂਬਰ ਤੋਂ ਲੈ ਕੇ 25 ਅਕਤੂਬਰ ਤੋਂ ਪਹਿਲਾਂ ਪਹਿਲਾਂ ਬਿਜਾਈ ਕਰਿਆ ਕਰੋ, ਤਾਂ ਉਹਦਾ ਬੈਨੀਫਿਟ ਆ। ਜਿਹੜੇ ਵੀ ਆਪਣਾ ਆਲੂ ਦੀ ਲਾਉਣ ਦੀ ਡੇਟ ਆ ਨਾ ਵੀਰੇ, ਉਹ ਆਪਾਂ ਨੂੰ ਉਸੇ ਡੇਟ ਤੇ ਆਲੂ ਆਪਾਂ ਨੂੰ ਲਾਉਣਾ ਚਾਹੀਦਾ। ਜਦੋਂ ਆਪਾਂ ਆਲੂ ਨੂੰ ਲੇਟ ਲੈ ਕੇ ਜਾਂਦੇ ਆ ਨਾ, ਝਾੜ ਵੀ ਉਦੋਂ ਘਟਦਾ ਤੇ ਸਾਈਜ਼ ਵੀ ਨਹੀਂ ਬਣਦਾ। ਜਿਹੜੀ ਵੈਰਾਈਟੀ ਜਦੋਂ ਲੱਗਦੀ ਆ ਨਾ, ਉਹ ਨੌਲੇਜ ਰੱਖੋ ਵੀਰੇ, ਜੇ ਆਪਾਂ ਆਲੂਆਂ ਦਾ ਕੰਮ ਕਰਨਾ ਹਨਾ, ਕਿ ਉਹ 'ਚ ਆਪਾਂ ਵੀ ਨੁਕਸਾਨ ਕਰਦੇ ਆ ਤੇ ਆਪਾਂ ਦੂਜੇ ਬੰਦੇ ਨੂੰ ਵੀ ਬਦਨਾਮ ਕਰਦੇ ਆ ਕਿਸੇ ਕੋਲੇ ਕਿ ਹਾਂ ਯਾਰ ਵੀ ਇਹ ਵੀਰ ਨੇ ਸਾਨੂੰ ਬੀ ਮਾੜਾ ਦਿੱਤਾ। ਵੀਰੇ, ਬੀ ਨਹੀਂ ਮਾੜਾ ਹੁੰਦਾ, ਆਪਣੇ ਤੋਂ ਬਿਜਾਈ ਜਾਂ ਸਾਂਭਣ ਦੇ ਵਿੱਚ ਵੀ ਆਪਣੇ ਤੋਂ ਪ੍ਰੋਬਲਮ ਆ ਜਾਂਦੀ ਆ, ਠੀਕ ਹੈ ਨੀ? ਇਹ ਚੀਜ਼ਾਂ ਦੀ ਬਹੁਤ ਗੌਰ ਰੱਖਣੀ ਪੈਂਦੀ ਆ, ਬੀ ਬੂ ਬਾਰੇ ਤਾਂ ਬਹੁਤ ਜ਼ਿਆਦਾ ਧਿਆਨ ਦੇਣਾ ਪੈਂਦਾ। ਹੁਣ ਤੁਸੀਂ ਸਪੋਜ਼ ਕਰ ਲਓ ਕਿ ਜੇ ਆਪਾਂ ਆਪਦੇ ਆਲੂ ਦੀ ਬੇਲ ਹੀ ਜਦੋਂ ਜਿਹੜਾ ਆਪਾਂ ਸੀਡ ਲਿਆ, ਜੇ ਆਪਾਂ ਉਹਦੀ ਬੇਲ ਹੀ ਆਪਾਂ ਫਰਵਰੀ 'ਚ ਵੱਢਦੇ ਹਾਂ, ਤਾਂ ਉਹਦੇ ਵਿੱਚੋਂ ਵੀਰੇ ਉਹ ਕੁਆਲਿਟੀ ਸੀਡ ਦੀ ਨਹੀਂ ਰਹਿਣੀ ਜਿਹੜੀ ਕੁਆਲਿਟੀ ਜਨਵਰੀ 'ਚ ਬੇਲ ਵੱਢਣ ਦੀ ਹੁੰਦੀ ਹੈ, ਠੀਕ ਨੀ? ਜੇ ਉਹੀ ਉਹ ਕੁਆਲਿਟੀ ਦਾ ਬੀਜ ਬਣਨਾ ਜਿਹੜਾ ਤੁਸੀਂ ਅਕਤੂਬਰ ਦੀ ਵਿੱਚ ਪਲਾਂਟਿੰਗ ਕਰੀ ਤੇ ਉਹਦੀ ਜਨਵਰੀ 10-15 ਤੋਂ ਪਹਿਲਾਂ ਜਾ ਕੇ ਆਪਾਂ ਉਹਦੀ ਬੇਲ ਵੱਢੀ। ਤੇ ਜੇ ਆਪਾਂ 15 ਤੋਂ ਲੇਟ ਹੋ ਗਏ ਤਾਂ ਉਹ 'ਤੇ ਤੇਲੇ ਦੀਆਂ ਸਪਰੇਹਾਂ ਖਾਸ ਕਰਕੇ ਕਰੀਆਂ, ਤਾਂ ਕਰਕੇ ਜਿਹੜਾ ਵਾਇਰਸ ਆ ਉਹ ਤੇਲੇ ਤੋਂ ਹੀ ਆਉਂਦਾ। ਤੇਲੇ ਦੀ ਬਹੁਤ ਗੌਰ ਰੱਖਣੀ ਚਾਹੀਦੀ ਆ। ਤੇ ਫਿਰ ਨੰਬਰ 2 ਤੇ ਜਦੋਂ ਆਪਾਂ ਆਲੂ ਪੱਟਦੇ ਹਾਂ, ਉਦੋਂ ਬੇਲਾਂ ਦਾ ਜ਼ਰੂਰ ਧਿਆਨ ਰੱਖੋ, ਜਿਹੜੀ ਰੀਗਰੋਥ ਹੋਈ ਆ ਬੇਲ ਉਹਨੂੰ ਵੱਢ ਦਿਓ। ਉਹ ਚੀਜ਼ਾਂ ਜ਼ਰੂਰੀ ਗੌਰ ਕਰਨ ਵਾਲੀਆਂ ਹੁੰਦੀਆਂ ਨੇ, ਉਹ ਚੀਜ਼ਾਂ 'ਤੇ ਗੌਰ ਕਰਿਆ ਕਰੋ, ਠੀਕ ਨੀ? ਤੇ ਜਿਹੜੇ ਵੀਰ ਨਵੇਂ ਆ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਵਾ, ਜਿਹੜੇ ਵੀਰ ਪਹਿਲੀ ਵਾਰ ਆਲੂ ਲਾਉਂਦੇ ਆ ਜਾਂ ਲਾਉਣਾ ਕੱਚ ਸਿੱਖਦੇ ਆ, ਹਨਾ, ਜਾਂ ਜਿਨ੍ਹਾਂ ਨੇ ਲਾਉਣਾ ਵਾ ਗਾਹਾਂ ਵੀ ਲਾਉਣਾ, ਉਹ ਆਪਦੀ ਪਲਾਂਟਿੰਗ ਦੀ ਡੇਟ ਜ਼ਰੂਰ ਆਪਦੇ ਝੋਨੇ ਤੋਂ ਸਟਾਰਟ ਕਰਿਓ, ਨਾ ਕਿ ਆਲੂਆਂ ਦਾ ਟਾਈਮ ਝੋਨੇ ਉਦੋਂ ਹੀ ਹੁੰਦਾ ਵੀ ਜਦੋਂ ਆਪਾਂ ਝੋਨਾ ਵੱਢ ਲਿਆ। ਜੇ ਤੁਸੀਂ ਆਲੂ ਲਾਉਣਾ ਤਾਂ ਤੁਹਾਨੂੰ ਆਲੂ ਅਕਤੂਬਰ 'ਚ ਲਾਉਣਾ ਪੈਣਾ ਵਾ। ਅਕਤੂਬਰ 'ਚੋਂ ਲੇਟ ਲਾਉਂਗੇ ਆਲੂ, ਉਹਦਾ ਝਾੜ ਨਹੀਂ ਬਣਦਾ ਵੀਰੇ। ਹਾਂ, ਵਿੱਚ ਵੈਰਾਈਟੀਆਂ ਹੈਗੀਆਂ ਜਿਹੜੀਆਂ ਨਵੰਬਰ ਮਹੀਨੇ ਦੇ ਵਿੱਚ ਲਈ ਚੱਲਦੀਆਂ ਨੇ, ਜਿਵੇਂ LR ਆਪਣਾ ਜੋਤੀ ਹੋ ਗਿਆ, ਪੁਖਰਾਜ ਤੁਸੀਂ ਲਾ ਸਕਦੇ ਹੋ, ਪਰ ਪੁਖਰਾਜ ਵੀ ਸਾਈਜ਼ ਨਹੀਂ ਉਨਾ ਕਰਦਾ, ਪੁਖਰਾਜ ਦਾ ਸੀਡ ਸਾਈਜ਼ ਰਹਿ ਜਾਂਦਾ। ਜੇ ਥੋੜਾ ਲੰਬਾ ਟਾਈਮ ਦੇਵਾਂਗੇ ਤਾਂ ਉਹਦਾ ਕਰ ਜੂ, ਹਨਾ। ਤੇ ਇਹ ਚੀਜ਼ਾਂ ਹੁੰਦੀਆਂ ਨੇ ਕਿ ਬਹੁਤ ਵੈਰਾਈਟੀਆਂ ਨੇ ਜਿਹੜੀਆਂ ਅਗੇਤੀਆਂ ਹੀ ਲੱਗਣੀਆਂ। ਸਾਰੀਆਂ ਵੈਰਾਈਟੀਆਂ, ਜ਼ਿਆਦਾ ਵੈਰਾਈਟੀਆਂ ਆਲੂ ਕਾਮਯਾਬ ਅਕਤੂਬਰ ਮਹੀਨੇ ਵਾਲਾ ਹੀ ਹੁੰਦਾ, ਨਾ ਕਿ ਨਵੰਬਰ ਮਹੀਨੇ ਵਾਲਾ। ਤੇ ਉਹ ਚੀਜ਼ਾਂ ਦਾ ਧਿਆਨ ਰੱਖੋ ਵੀਰ ਬਣੇ, ਤੇ ਜਦੋਂ ਆਪਾਂ ਆਲੂ ਦੀ ਪਲਾਂਟਿੰਗ ਕਰਨੀ ਆ ਉਦੋਂ ਉਹਦਾ ਧਿਆਨ ਰੱਖਣਾ ਪੈਣਾ, ਨਹੀਂ ਉਦੋਂ ਨੁਕਸਾਨ ਹੁੰਦਾ ਆਪਣਾ।